ਮਹਾਰਾਜ ਕਹਿੰਦੇ ਗੱਲ ਸੁਣ ਛੱਜੂ ਇਹ ਬੋਲ ਤੇਰੇ ਇਸਤਰੀ ਜਾਤ ਦੀ ਤੋਹੀਨ ਨੇ ਇਸਤਰੀ ਏਡੀ ਬੁਰੀ ਐ ਤੇ ਵਾਇਗਰੂ ਨੂੰ ਬਣਾਉਣਾ ਹੀ ਨਹੀਂ ਚਾਹੀਦਾ ਕਿਉਂ ਦੁਨੀਆ ਇਸਤਰੀ ਦੇ ਰਾਹੀਂ ਪੈਦਾ ਕਰਦਾ ਕੋਈ ਹੋਰ ਰਸਤਾ ਕੱਢ ਲੈਂਦਾ ਜੇ ਇਸਤਰੀ ਨਰਕ ਦਾ ਦਵਾਰ ਹੈ ਤੇ ਇਹਦਾ ਦੋਸ਼ੀ ਤੇ ਤੂੰ ਰੱਬ ਨੂੰ ਬਣਾ ਦਿੱਤਾ ਹੈ ਜਿਨੇ ਇਸਤਰੀ ਨੂੰ ਪੈਦਾ ਕੀਤਾ ਹੈ ਇਸਤਰੀ ਦੇ ਨਾਲ ਹੀ ਦੁਨੀਆ ਦਾ ਆਗਾਜ਼ ਹੈ ਸਿੱਖੀ ਦਾ ਸਿਧਾਂਤ ਹੈ ਸੋ ਕਿਉ ਮੰਦਾ ਆਖੀਏ ਜਿਤ ਜਮੈ ਰਾਜਾ ਨਾਰਾ ਤੇ ਕਹਿੰਦੇ ਕਾਮ ਵਾਸ਼ਨਾ ਦੀ ਗੱਲ ਕਰਦਾ ਹੈ ਇਸਤਰੀ ਦੇ ਮੱਥੇ ਲਾਇਆ ਨਰਕ ਜਾਈਦਾ ਹੈ ਤੇ ਫਿਰ ਇਹ ਦੱਸ ਵੀ ਮਾਂ ਆਪਣੀ ਦੇ ਮੱਥੇ ਤੇ ਲੱਗਦਾ ਹੀ ਹੈ ਪਹਿਣ ਦੇ ਵੀ ਮੱਥੇ ਲੱਗਦਾ ਹੋਵੇਗਾ ਉਦੋਂ ਕਾਮਵਾਸ਼ਨਾ ਨਹੀਂ ਜਾਗਦੀ ਕਿਉਂ ਕਿਉਂਕਿ ਉਦੋਂ ਫੁਰਨਾ ਮੇਲਾ ਨਹੀਂ ਹੈ ਕਹਿੰਦੇ ਬਸ ਇਦਾਂ ਦੀ ਭਾਵਨਾ ਬਣਾ ਲੈ ਘਰ ਵਾਲੀ ਨਾਲ ਪ੍ਰੇਮ ਪੂਰਾ ਚਾਹੀਦਾ ਹੈ ਬਗਾਨੀ ਔਰਤ ਜਵਾਨ ਮਿਲੇ ਤੇ ਪਹਿਣ ਸਮਝ ਲੈ ਵੱਡੀ ਮੇਲੇ ਦੇ ਮਾਂ ਸਮਝ ਲੈ ਛੋਟੀ ਮਿਲੇ ਤੇ ਧੀ ਸਮਝ ਲੈ ਲੱਜਾਵਾਂ ਤੇ ਉਹ ਹੋਵੇ ਜਿਹੜੇ ਪਰ ਇਸਤਰੀ ਦਾ ਸੰਗ ਕਰਨ ਜਾਂ ਕੋਈ ਇਸਤਰੀ ਪਰ ਮਰਦ ਦਾ ਸੰਗ ਕਰੇ